ਤਾਂ ਤੇ ਮਹਾਰਾਜ ਕਹਿੰਦੇ ਬਾਈ ਬੈਠ ਕੇ ਵਿਚਾਰਾਂ ਕਰੋ, ਵਿਚਾਰਾਂ ਕਰੋ। ਅਪ ਤਨ ਕਾ ਜੋ ਕਰੇ ਵਿਚਾਰ, ਜਿਹੜਾ ਇਨਸਾਨ ਆਪਣੇ ਆਪ ਦੀ ਵਿਚਾਰ ਕਰਦਾ ਹੈ, ਪੜਚੋਲ ਕਰਦਾ ਵੀ ਅੱਜ ਮੈਂ ਕੀ ਕੀਤਾ ਤੇ ਕੀ ਨਹੀਂ ਕੀਤਾ, ਤਿਸ ਨਹੀਂ ਜਮ ਕੰਕਰ ਕਰੇ ਖੁਆਰ। ਕਹਿੰਦੇ ਉਸ ਬੰਦੇ ਨੂੰ ਜਮਾਂ ਦਾ ਦੂਤ ਕਦੇ ਖੱਜਲ ਖੁਆਰ ਨਹੀਂ ਕਰਦਾ। ਤੇ ਐਂ ਕਰੋ, ਮੈਂ ਇੱਕ ਬਈ ਹੋਰ ਬੇਨਤੀ ਜ਼ਰੂਰ ਕਰਦਾ ਜੀ ਵੀ ਜੇ ਅਸੀਂ ਸਾਡੀ ਕੌਮ ਆਪਾਂ ਸਾਰਿਆਂ ਨੇ ਜੇ ਆਪਾਂ ਵੀ ਇਹ ਕੌਮ ਕਿੱਧਰ ਨੂੰ ਜਾ ਰਹੀ ਹੈ ਜਾਂ ਸਾਡੇ ਨੌਜਵਾਨ ਕਿੱਧਰ ਨੂੰ ਜਾ ਰਹੇ ਆ, ਇੱਥੇ ਕੇਸ ਕਟਾ ਦਿੱਤੀ ਆ ਜਾਂ ਸਾਰਾ ਨਸ਼ੇ ਵਿਸ਼ੇ ਆ ਗਿਆ, ਜੇ ਆਪਾਂ ਇਹ ਵਿਚਾਰਾਂ ਨਾ ਕਰਕੇ ਤੇ ਗੁਰੂ ਨੂੰ ਮੂੰਹ ਦਿਖਾਉਣ ਜੋਗਰੇ ਨਹੀਂ, ਫਿਰ ਗੁਰੂ ਨੇ ਵੀ ਲੇਖਾ ਤਾਂ ਲਾਜ਼ਮੀ ਲੈਣਾ ਹੈ। ਆਖੋ ਸਤਨਾਮ। ਗੁਰੂ ਨੇ ਕਹਿਣਾ ਮੈਂ ਤੁਹਾਨੂੰ ਖੀਰਾਂ ਖਾਣ ਵਾਸਤੇ ਨਹੀਂ ਸੀ ਰੱਖਿਆ, ਆਜੋ ਬਾਈ, ਆਜੋ ਆਜੋ। ਕਿਉਂ ਜੀ? ਉਹ ਤਾਂ ਮੰਗੂਗਾ ਲੇਖਾ, ਤਾਂ ਉਹ ਕਹੂਗਾ ਮੈਂ ਤਾਂ ਪੁੱਤ ਵਾਰ ਕੇ ਆਇਆ ਤੁਹਾਡੇ ਤੋਂ, ਮੈਂ ਪੁੱਤ ਨਹੀਂ ਲੁਕੋਏ, ਆਪਣੇ ਪੁੱਤ ਵਾਰ ਕੇ ਤੁਹਾਨੂੰ ਪੁੱਤ ਬਣਾਇਆ ਤੁਹਾਨੂੰ, ਤੇ ਤੁਸੀਂ ਕੀ ਕਰਕੇ ਆਏ ਹੋ? ਤੁਸੀਂ ਕੀ ਕੀਤਾ ਤੁਸੀਂ? ਤੇ ਤੁਸੀਂ ਆਹ ਦੱਸੋ, ਤੁਸੀਂ ਸਿੱਖੀ ਦਾ ਪ੍ਰਚਾਰ, ਮੈਂ ਜੇ ਮੈਂ ਗੁਰਬਾਣੀ ਲਿਖਾਈ ਭਾਈ ਗੁਰਦਾਸ ਤੋਂ ਲਿਖਾਈ, ਆਪ ਨਹੀਂ ਲਿਖੀ, ਸਿੱਖ ਤੋਂ ਲਿਖਾਈ। ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਦਰਬਾਰ ਸਾਹਿਬ ਦੇ ਵਿੱਚ, ਉਹ ਮੈਂ ਬਾਣੀ ਪੜ੍ਹਾਉਣ ਦੀ ਵਾਰੀ ਆਈ, ਮੈਂ ਆਪ ਨਹੀਂ ਬਾਣੀ ਪੜ੍ਹੀ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਬੁੱਢੇ ਬਾਬਾ ਬੁੱਢਾ ਜੀ ਦੀ ਡਿਊਟੀ ਲਾਈ। ਸਿੱਖਾਂ ਮੈਂ ਤੁਹਾਡੇ ਕੋਲੋਂ ਪੜ੍ਹਾਈ, ਬਾਬਾ ਬੁੱਢਾ ਤੁਹਾਡਾ ਭਰਾ ਹੈ, ਸਿੱਖ ਹੈ। ਤੇ ਜਦੋਂ ਮੈਂ ਗੁਰਬਾਣੀ ਦਾ ਕਥਾ ਕੀਰਤਨ ਦੀ ਗੱਲ ਕੀਤੀ, ਭਾਵੇਂ ਪਹਿਲੇ ਜਾਮੇ 'ਚ ਮੈਂ ਆਪ ਕੀਤੀ, ਉਸ ਤੋਂ ਬਾਅਦ ਮੈਂ ਸਿੱਖਾਂ ਨੂੰ ਕਿਹਾ ਤੁਸੀਂ ਕੀਰਤਨ ਕਰਨਾ, ਤੁਸੀਂ ਕਥਾ ਕਰਨੀ ਹੈ। ਆਖੋ ਸਤਨਾਮ। ਹਾਂਜੀ, ਇਹ ਤਾਂ ਵਿਚਾਰਾਂ ਕਰਨੀਆਂ ਪੈਣੀਆਂ ਜੀ। ਜੇ ਵਿਚਾਰਾਂ ਕਰ ਲੈਣ ਨਾ ਤੇ ਗੁਰਦੁਆਰੇ ਦੇ ਵਿੱਚੋਂ ਗੁਰਬਾਣੀ ਦੀਆਂ ਵਿਚਾਰਾਂ ਸੁਣਾਉਣ ਲੱਗ ਗਏ, ਪਖੰਡ ਦੋ ਦਿਨ ਨਹੀਂ ਕੱਟਦਾ ਜੀ, ਦੋ ਦਿਨਾਂ 'ਚ ਉੜੰਤਰ ਹੋ ਜਾਏਗਾ, ਉੜੰਤਰ। ਅਸੀਂ ਬਥੇਰਿਆਂ ਨੂੰ ਕਿਹਾ ਦਿਓ ਤਾਂ ਸਹੀ ਟਾਈਮ, ਤੁਸੀਂ ਸੱਚ ਸੁਣਦੇ ਮਾੜਾ ਜਿਹਾ ਆਸ਼ਕ ਬਣ ਕੇ ਆਇਓ ਬਾਈ, ਸੁਣਨਾ ਸੱਚ ਹੈ। ਅਸੀਂ ਆਹ ਜਿਹੜਾ ਗੁਰਬਾਣੀ ਦੀਆਂ ਵਿਚਾਰਾਂ ਤੁਸੀਂ ਸਾਨੂੰ ਸੁਣਾਓ ਮਾੜਾ ਜਿਹਾ ਖੁੱਲ੍ਹੇ ਦਿਲ ਨਾਲ, ਤੁਹਾਨੂੰ ਅਸੀਂ ਸੁਣਾਈਏ। ਤੁਸੀਂ ਐਂ ਕਰਿਓ ਜੇ ਤੁਹਾਡੇ ਅੰਦਰ ਸ਼ੌਂਕ ਨਾ ਪੈਦਾ ਹੋ ਜਾਏ, ਸ਼ੌਂਕ ਵੀ ਗੁਰਬਾਣੀ ਦੀਆਂ ਵਿਚਾਰਾਂ ਦੀ ਸੱਚ ਸੁਣਾਓ। ਤੇ ਸੱਚ ਦੇ ਉੱਤੇ ਪਰਦੇ ਕਿੰਨੇ ਕੁ ਚਿਰ ਪਾ ਕੇ ਰੱਖਾਂਗੇ? ਅਕਸਰ ਸੂਰਜ ਦੇ ਉੱਤੇ ਜਿੰਨੀਆਂ ਮਰਜ਼ੀ ਪਰਦੇ ਪਾਈ ਜਾਓ, ਉਹਨੇ ਪ੍ਰਗਟ ਹੋਣਾ ਹੀ ਹੋਣਾ ਹੈ। ਆਖੋ ਸਤਨਾਮ। ਮੇਰੇ ਵਰਗਾ ਚੁੱਪ ਕਰਕੇ ਬਾਜੂ ਕੋਈ ਮੇਰਾ ਭਰਾ ਹੋਰ ਆ ਜਾਊ, ਬੋਲ ਦਿਓ। ਕਿਉਂ ਜੀ, ਕਿੰਨੇ ਕੁ ਨੂੰ ਕਰਾਓਗੇ? ਗੁਰੂ ਸਾਹਿਬ ਨੇ ਕਿਸੇ ਦੇ ਸਿਰ ਤੇ ਹੱਥ ਰੱਖ ਦੇਣਾ, ਬੋਲ ਪੁੱਤ ਚੱਲ ਬੋਲ, ਕੋਈ ਗੱਲ ਨਹੀਂ। ਭਾਵੇਂ ਸੱਚ ਬੋਲਣ ਦੇ ਵਿੱਚ ਨਾਰਾਜ਼ਗੀ ਬਹੁਤ ਪੱਲੇ ਪੈਂਦੀ ਹੈ ਸਾਡੇ, ਸੱਚ ਜਾਣੋ, ਸਾਨੂੰ ਅੱਧੇ ਤਾਂ ਬੁਲਾਉਣੀ ਹਟ ਜਾਂਦੇ ਆ, ਪਾਸੇ ਟੇਢ ਦੇ ਕੇ ਪਾਸੇ ਦੀ ਲੰਘ ਜਾਂਦੇ ਆ, ਫਤਿਹ ਸਾਂਝੀ ਵੀ ਨਹੀਂ ਕਰਦੇ। ਆਹ ਲੈ ਹੁਣ ਲਾਲਾਂ ਵਾਲੇ ਦੀ ਗੱਲ ਸੁਣਾਈ ਆ, ਅੱਧੇ ਰੁੱਸ ਜਾਣਗੇ, ਲੈ ਉਹਦੇ ਨਾਲ ਸਾਡਾ ਲੈਣਾ ਨਹੀਂ ਦੇਣਾ ਨਹੀਂ। ਉਹ ਸਿੱਖ ਉਹ ਮੁਸਲਮਾਨ, ਅਸੀਂ ਸਿੱਖ, ਸਿੱਖ ਮੁਸਲਮਾਨ ਨੂੰ ਪੁੱਛੂ ਕਿਉਂ ਨਹੀਂ ਬੋਲੋ ਹੈ ਜੀ? ਸਿੱਖ ਦਾ ਸਿੱਖ ਨੂੰ ਨਹੀਂ ਪੀਤ ਪੂਜਦਾ ਮਰੇ ਹੋਏ ਨੂੰ। ਉਹ ਕਹਿੰਦਾ ਗੁਰੂ ਨੂੰ ਪ੍ਰਮਾਤਮਾ ਨੂੰ ਉਹ ਕਰਨਾ ਅਸੀਂ। ਤੇ ਸਤਿਗੁਰੂ ਜੀ ਕਹਿਣ ਲੱਗੇ ਅਪ ਤਨ ਕਾ ਜੋ ਕਰੇ ਵਿਚਾਰ, ਤਿਸ ਨਹੀਂ ਜਮ ਕੰਕਰ ਕਰੇ ਖੁਆਰ। ਅਗਲੀਆਂ ਪੰਕਤੀਆਂ, ਪੁੱਤਰ ਕਲੱਤਰ ਕਾ ਕਰੇ ਆਕਾਰ।
ਠਾਕੁਰ ਲੇਖਾ ਮੰਗਣਹਾਰ, ਇੱਥੇ ਵੀ ਐ ਲਿਖਿਆ। ਪੁੱਤਰ, ਪੁੱਤ, ਕਲੱਤਰ ਇਸਤਰੀ ਨੂੰ ਕਹਿੰਦੇ ਆ ਜੀ, ਘਰ ਵਾਲੀ ਨੂੰ ਕਹਿੰਦੇ ਆ। ਪੁੱਤਰ ਕਲੱਤਰ ਕਾ ਕਰੈ, ਕਰਦਾ ਹੈ ਕੀ ਮਹਾਰਾਜ? ਹੰਕਾਰ, ਪਰਿਵਾਰ ਦਾ ਹੰਕਾਰ ਕਰਦਾ ਹੈ। ਬਾਈ, ਪਰਿਵਾਰ ਦਾ ਹੰਕਾਰ ਨਾ ਕਰ। ਇੱਥੇ ਤਾਂ ਤੇਰੇ ਪਰਿਵਾਰ ਦੇ ਵਿੱਚ ਪੰਜ ਜੀ ਹੋਣਗੇ, ਸੱਤ ਹੋਣਗੇ, ਦਸ ਹੋਣਗੇ, ਪੰਦਰਾਂ ਹੋਣਗੇ, ਵੀਹ ਹੋਣਗੇ, ਪੱਚੀ ਹੋਣਗੇ, ਸੌ ਹੋ ਸਕਦਾ। ਚਲੋ ਵਿੱਚ ਫੇਸਬੁੱਕ ਤੇ ਕਈ ਵੀ ਪਾ ਦਿੰਦੇ ਆ ਜੀ, ਪੁਰਾਣੇ ਪਰਿਵਾਰ ਰਹਿੰਦੇ ਆ, ਦੋ ਦੋ ਸੌ ਬੰਦਾ ਵੀ ਕੀ ਘਰ 'ਚ ਰਹਿੰਦਾ ਹੈ, ਅੱਜ ਵੀ ਰਹਿੰਦਾ। ਪਰ ਗੁਰਬਾਣੀ ਐ ਕਹਿੰਦੀ ਹੈ ਵੱਧ ਤੋਂ ਵੱਧ ਦੋ ਸੌ ਹੋਊਗਾ, ਇੱਥੇ ਤਾਂ ਉਹ ਨਹੀਂ ਰਹੇ ਸੱਜਣਾ ਜਿਨ੍ਹਾਂ ਨੂੰ ਬਾਣੀ ਕਹਿੰਦੀ ਇੱਕ ਲੱਖ ਪੂਤ ਸਵਾ ਲੱਖ, ਬੋਲੋ ਜੀ ਪੰਕਤੀਆਂ ਆਉਂਦੀਆਂ, ਇੱਕ ਲੱਖ ਪੂਤ ਸਵਾ ਲੱਖ ਨਾਤੀ ਤੇ ਰਾਵਣ ਘਰ ਦੀਆ ਨਾ ਬਾਤੀ, ਦੀਵਾ ਬੱਤੀ ਜਗਾਉਣ ਵਾਲਾ ਨਹੀਂ ਰਿਹਾ ਕੋਈ। ਜੇ ਦੀਵਾ ਬੱਤੀ ਘਰੇ ਜਗਦੀ ਰੱਖਣੀ ਚਾਹੁੰਦਾ, ਗੁਰੂ ਨਾਨਕ ਪਾਤਸ਼ਾਹ ਦਾ ਧੰਨਵਾਦ ਹੈ। ਮੇਰਾ ਮਾਲਕਾ ਪੁੱਤ ਤੇਰਾ ਦਿੱਤਾ ਹੈ, ਤੇਰਾ ਧੰਨਵਾਦ। ਪੁੱਤ ਚੋਂ ਗੁਰੂ ਨਾਨਕ ਦੇਖਣਾ, ਘਰ ਵਾਲੀ ਚੋਂ ਗੁਰੂ ਨਾਨਕ ਦੇਖਣਾ, ਮਹਾਰਾਜ ਤੇਰਾ ਧੰਨਵਾਦ ਹੈ, ਸਾਡਾ ਪਤੀ ਪਤਨੀ ਦਾ ਸੰਬੰਧ ਬਣਾਇਆ, ਮਾਲਕਾ ਤੇਰਾ ਧੰਨਵਾਦ ਹੈ। ਆ ਐਡਾ ਪਰਿਵਾਰ, ਐਡਾ ਘਰ, ਜ਼ਮੀਨ, ਇੰਨੀਆਂ ਸਹੂਲਤਾਂ ਦਿੱਤੀਆਂ ਮੈਨੂੰ, ਤੂੰ ਮੇਰੇ ਆਉਣ ਤੋਂ ਪਹਿਲਾਂ ਐਡਾ ਪ੍ਰਬੰਧ ਕਰਿਆ। ਉਹ ਦਸਵੇਂ ਪਾਤਸ਼ਾਹ ਜੀ ਤੂੰ ਸਾਡੇ ਤੋਂ ਪੁੱਤ ਵਾਰ ਕੇ ਗਿਆਗਾ, ਆ ਮਾਲਕਾ ਤੇਰਾ ਧੰਨਵਾਦ। ਦਸਵੇਂ ਪਾਤਸ਼ਾਹ ਦਾ ਤਾਂ ਨਾ ਅੰਮ੍ਰਿਤ ਵੇਲੇ ਉੱਠਣ ਵੇਲੇ ਜੀ, ਉੱਠਣ ਵੇਲੇ ਗੱਲ ਚੇਤੇ ਰੱਖਿਓ, ਜੇ ਗੁਰੂ ਦੇ ਸਿੱਖ ਹੈ ਆਪਾਂ ਸਾਰੇ, ਜਿੱਥੇ ਪ੍ਰਮਾਤਮਾ ਦਾ ਧੰਨਵਾਦ ਕਰਨਾ ਹੈ, ਭਾਵੇਂ ਧੰਨਵਾਦ ਦਸੇ ਪਾਤਸ਼ਾਹ ਨੇ ਕਰਨਾ ਜੀ, ਪਰ ਦਸਵੇਂ ਪਾਤਸ਼ਾਹ ਦਾ ਸਪੈਸ਼ਲ ਧੰਨਵਾਦ ਕਰਨਾ। ਉਹ ਮੇਰੇ ਮਾਲਕਾ, ਜੇ ਤੂੰ ਕੰਡਿਆਂ ਦੀ ਸੇਜ ਤੇ ਨਾ ਸੌਂਦਾ, ਆਹ ਬੈੱਡ ਤੇ ਏਸੀ ਰੂਮ ਸਾਨੂੰ ਨਹੀਂ ਸੀ ਮਿਲਣੇ। ਆਖੋ ਸਤਨਾਮ, ਤੇਰਾ ਧੰਨਵਾਦ ਹੈ। ਕਰਜ਼ ਚੁਕਾਉਣਾ, ਇਹਨੂੰ ਕਰਜ਼ ਚੁਕਾਉਣਾ ਕਹਿੰਦੇ ਆ ਜੀ। ਐਂ ਕਰਜ਼ਾ ਉਤਰਦਾ ਗੁਰੂ ਦਾ, ਇਦਾਂ ਉਤਰੇਗਾ ਵੀ ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਨੂੰ ਯਾਦ ਕਰਨਾ, ਗੁਰੂ ਪਰਮਾਤਮਾ ਨੂੰ ਯਾਦ ਕਰਨਾ, ਦਸ ਪਾਤਸ਼ਾਹੀਆਂ ਨੂੰ ਯਾਦ ਕਰਨਾ, ਜਿਹਨੂੰ ਬਾਣੀ ਕਹਿੰਦੀ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੁਖ ਦੁਆਰ। ਤੇ ਬੰਦਾ ਪਰਿਵਾਰ ਦਾ ਹੰਕਾਰ ਕਰਨ ਲੱਗ ਗਿਆ। ਕਿਉਂ ਜੀ? ਉਲਟ ਹੋ ਗਿਆ ਨਾ ਕੰਮ, ਉਲਟ ਹੋ ਗਿਆ ਕੰਮ। ਮਹਾਰਾਜ ਕਹਿੰਦੇ ਨਾ ਬਈ ਇਹ ਕੰਮ ਨਾ, ਹੰਕਾਰ ਨਾ ਕਰ, ਤੂੰ ਪ੍ਰਮਾਤਮਾ ਦਾ ਧੰਨਵਾਦ ਕਰ, ਗੁਰੂ ਪਾਤਸ਼ਾਹ ਦਾ ਧੰਨਵਾਦ ਕਰ। ਇੱਥੇ ਤਾਂ ਸੱਚ ਜਾਣੋ, ਤੁਸੀਂ ਆਖੋਗੇ ਕੀ ਆਦਾ ਵੀ ਮੈਂ ਨਾ ਸਾਡੇ ਪਿੰਡ ਕਿਸੇ ਦੇ ਘਰੇ ਬੱਚਾ ਜੰਮਿਆ, ਬੱਚਾ ਜੰਮਿਆ, ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਉਹਨਾਂ ਵੀ ਭਾਈ ਜੇ ਸਾਡੇ ਘਰੇ ਧੀ ਜੰਮੀ ਹੈ ਭਾਵੇਂ ਪੁੱਤ ਜੰਮਿਆ, ਤੁਸੀਂ ਦੂਸਰੇ ਦਿਨ ਗੁਰਦੁਆਰਾ ਸਾਹਿਬ ਸਾਰਾ ਪਰਿਵਾਰ ਆਓ, ਇਸ਼ਨਾਨ ਪਾਣੀ ਕਰਕੇ ਦੇਗ ਕਰਾਓ, ਮਹਾਰਾਜ ਦੇ ਅੱਗੇ ਆਪ ਹੱਥ ਜੋੜ ਕੇ ਆਏ, ਗੁਰੂ ਸਾਹਿਬ ਦਾ ਧੰਨਵਾਦ ਕਰੋ, ਮਹਾਰਾਜ ਤੇਰਾ ਧੰਨਵਾਦ ਆ, ਸਾਡੇ ਪਰਿਵਾਰ 'ਚ ਵਾਧਾ ਹੋ ਗਿਆ ਮਹਾਰਾਜ, ਇੱਕ ਬੱਚੇ ਨੇ ਹੋਰ ਜਨਮ ਲੈ ਲਿਆ ਅੱਜ, ਅਸੀਂ ਤਾਂ ਤੇਰਾ ਸ਼ੁਕਰਾਨਾ ਕਰਨਾ ਹੈ, ਧੰਨਵਾਦ ਕਰਨਾ ਹੈ। ਸੱਚ ਜਾਣੋ ਸਿਆਣੇ ਗੁਰ ਪਰਿਵਾਰ ਹੈ ਜਿਹੜੇ, ਉਹ ਤਾਂ ਗੁਰਦੁਆਰਾ ਸਾਹਿਬ ਆਉਂਦੇ ਆ, ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਾਉਂਦੇ ਆ। ਤੇ ਕਈ ਹੰਕਾਰੀ ਬੰਦੇ ਇਹੋ ਜਿਹੇ ਇਹੋ ਜਿਹੇ ਡੀਜੇ ਲਾਉਂਦੇ ਆ, ਜਿੱਦੇ ਪੁੱਤ ਜੰਮਿਆ ਨਾ ਆਪ ਸੌਂਦੇ ਆ, ਨਾ ਤਿੰਨ ਤਿੰਨ ਦਿਨ ਲੋਕਾਂ ਨੂੰ ਸੌਣ ਦਿੰਦੇ ਆ। ਆਖੋ ਸਤਨਾਮ। ਕਹਿੰਦੇ ਵੀ ਉਹ ਕਾਹਦੇ ਵਾਸਤੇ ਲਾਇਆ ਵੀ ਕਿਸੇ ਦੇ ਵਿਆਹ, ਉਹ ਫਲਾਣੇ ਦੇ ਮੁੰਡਾ ਹੋਇਆ।
ਮੁੰਡਾ ਫਿਰ ਮੁੰਡਾ ਹੋਇਆ ਬਈ ਇਹ ਤੇ ਤਿੰਨ ਦਿਨ ਹੋ ਗਏ ਲੋਕਾਂ ਨੂੰ ਸੌਣ ਨਹੀਂ ਦਿੰਦੇ। ਇਹ ਜਦੋਂ ਮੁੰਡੇ ਦੀ ਸ਼ੁਰੂਆਤ ਕਰ ਤੋਂ ਘਰ ਦੇ ਡੀਜਿਆਂ ਤੋਂ, ਸ਼ਰਾਬ ਤੋਂ, ਨੀਂਹ ਜੜ ਗਲਤ ਰੱਖੀ ਗਈ ਨਾ, ਕਿਉਂ ਜੀ ਬੋਲੋ? ਪਹਿਲੀ ਇੱਟ ਗਲਤ ਰੱਖੀ ਗਈ ਨਾ ਮਕਾਨ ਦੀ, ਪਹਿਲੀ ਇੱਟ ਗਲਤ ਰੱਖੀ ਜਾਏ ਮਕਾਨ ਟੇਢੇ ਜਾਊ ਨਾ, ਜਮਾਂ ਟੇਢਾ ਜਾਊਗਾ ਜੀ, ਪੱਕੀ ਗੱਲ ਹੈ। ਤੁਸੀਂ ਸਿਆਣੇ ਬੈਠੇ ਹੋ, ਤੁਹਾਡੇ ਘਰ ਪਰਿਵਾਰ ਦੇ ਵਿੱਚ ਬੱਚੇ, ਤੁਸੀਂ ਗੱਡੀ ਵੀ ਲੈ ਕੇ ਆਏ ਨਾ, ਫੇਰ ਵੀ ਗੁਰਦੁਆਰੇ ਸ਼ੁਕਰਾਨਾ ਕਰੋ ਆ ਕੇ ਜੀ, ਮੇਰੇ ਮਾਲਕਾ ਤੂੰ ਗੱਡੀ ਦਿੱਤੀ ਹੈ, ਤੇਰਾ ਧੰਨਵਾਦ ਕਰਨ ਆਇਆ ਮੈਂ ਤਾਂ। ਆ ਮੈਨੂੰ ਮੋਟਰਸਾਈਕਲ ਦਿੱਤਾ, ਟਰੈਕਟਰ ਦਿੱਤਾ, ਦਿੱਤਾ ਗੁਰੂ ਦਾ ਨਾ ਜਿਹੜਾ ਸਾਰਾ ਕੁਛ ਦੱਦਾ ਦਾਤਾ ਏਕ ਹੈ ਸਭ ਕੋ ਦੇਵਣ, ਬੋਲੋ ਹੀ ਸਾਰੇ, ਦਿੰਦੇ ਤੋੜ ਨਾ ਉਹ ਵੀ ਗੰਤ ਭਰੇ ਭੰਡਾਰ।
ਹਾਰ।
ਉਹ ਸ਼ੁਰੂਆਤ ਗਲਤ ਨਾ ਕਰਦੇ ਸਿੱਖਾ, ਚੇਤੇ ਰੱਖੀ ਹੰਕਾਰ ਚ ਆ ਕੇ ਐਵੇਂ ਡੀਜੇ ਲਾ ਕੇ ਉਹ ਲੋਕਾਂ ਨੂੰ ਸ਼ਰਾਬਾਂ ਪਿਆ ਕੇ ਕਿਤੇ ਇਸ ਬੱਚੇ ਦੀ ਸ਼ੁਰੂਆਤ ਗਲਤ ਕਰ ਦਿੱਤੀ ਤੇ ਫਿਰ ਵੱਡਾ ਹੋਇਆ ਤੈਨੂੰ ਤੰਗ ਕਰੂਗਾ। ਉਹ ਸਤਨਾਮ, ਫਿਰ ਦੇਖੀ ਫਿਰ ਕੀ ਬਣੇਗਾ।
ਸ੍ਰੀ ਵਾਹਿਗੁਰੂ।
ਇਹ ਕੰਮ ਨਾ ਕਰ। ਇਹ ਇਹ ਕੰਮ ਕੌਣ ਕਰਦਾ ਹੈ? ਹੰਕਾਰੀ ਬੰਦਾ ਕਰਦਾ ਜੀ। ਜਿਹੜਾ ਨਿਰੰਕਾਰੀ ਬੰਦਾ ਉਹਦਾ ਰੱਬ ਦਾ ਸ਼ੁਕਰਾਨਾ, ਨਿਰੰਕਾਰੀ ਕੰਮ ਕਰਦਾ ਉਹ, ਉਹ ਨਹੀਂ ਇਹ ਕੰਮ ਕਰਦਾ। ਮਹਾਰਾਜ ਕਹਿੰਦੇ ਪੁੱਤਰ ਕਲੱਤਰ ਕਾ ਕਰੈ ਹੰਕਾਰ, ਠਾਕੁਰ ਲੇਖਾ ਮੰਗਣ ਹਾਰ। ਅੱਗੇ ਦੇਖੋ ਜੀ ਕੀ ਲਿਖਿਆ, ਫੇੜੇ ਕਾ ਦੁੱਖ ਸਹੈ ਜੀਉ, ਨਾਲ ਐ ਲਿਖਿਆ ਜੀ ਪਾਛੈ ਕਿਸੇ ਪੁਕਾਰੋ ਪੁਕਾਰੇ ਪੀਓ ਪੀਓ। ਫੇੜੇ ਕਾਸ ਨੂੰ ਕਹਿੰਦੇ ਆ ਜੀ? ਗਲਤ ਕੰਮਾਂ ਨੂੰ ਕਹਿੰਦੇ ਆ, ਮਾੜੇ ਕੰਮਾਂ ਨੂੰ ਕਹਿੰਦੇ ਆ ਜੀ। ਜਿਹਨੂੰ ਗੁਰਬਾਣੀ ਰੋਜ਼ਾਨਾ ਕਹਿੰਦੀ ਐ, ਐਸਾ ਕੰਮ ਮੂਲੇ ਨਾ ਕੀਚੈ।
ਅੰਤ ਪਛਤਾਈ।
ਬੋਲੋ ਜੀ, ਇਹ ਪੰਕਤੀਆਂ ਹੁੰਦੀਆਂ, ਐਸਾ ਕੰਮ ਮੂਲੇ ਨਾ ਕੀਚੈ ਜਿੱਤੇ ਅੰਤ ਪੱਛੋਂ ਤਾਈਐ।
ਤਾਈ ਆਈ।
ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ, ਕਹੇ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ। ਕਿਤੇ ਬਾਬਾ ਫਰੀਦ ਸਾਹਿਬ ਐ ਕਹਿੰਦਾ, ਫਰੀਦਾ ਜਿੰਨੀ ਕੰਮੀ ਨਾਹੀ ਗੁਣ ਤੇ ਕੰਮੜੇ ਵਿਸਾਰ। ਜਿੰਨਾ ਕੰਮਾਂ ਵਿੱਚ ਕੋਈ ਲਾਭ ਨਹੀਂ, ਕੋਈ ਗੁਣ ਨਹੀਂ, ਐ ਇਨਸਾਨ ਐ ਬੰਦੇ ਉਹ ਕੰਮ ਆਪਣੇ ਜੀਵਨ ਚੋਂ ਕੱਢ ਦੇ, ਕਰੀ ਨਾ। ਫਰੀਦਾ ਜਿੰਨੀ ਕੰਮੀ ਨਾਹੀ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵਈ ਸਾਈਂ ਦਾ ਦਰਬਾਰ। ਨਾ ਤੈਨੂੰ ਇਸ ਲੋਕਾਂ ਵਿੱਚ, ਆ ਲੋਕਾਂ ਦੀ ਕਚਹਿਰੀ ਵਿੱਚ, ਨਾ ਘਰ ਵਿੱਚ, ਨਾ ਪਰਿਵਾਰ ਵਿੱਚ, ਨਾ ਪਿੰਡ ਵਿੱਚ, ਨਾ ਸਮਾਜ ਵਿੱਚ, ਤੇ ਨਾ ਰੱਬ ਦੇ ਘਰੇ, ਨਾ ਗੁਰੂ ਦੇ ਘਰੇ ਤੈਨੂੰ ਸ਼ਰਮਿੰਦਾ ਨਹੀਂ ਹੋਣਾ। ਤੂੰ ਮਾੜਾ ਕੰਮ ਨਾ ਕਰੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਕੰਮ ਨਾ ਕਰੀ। ਕਿਉਂ ਜੀ? ਇਹਦੀ ਸਿੱਖਿਆ ਕੌਣ ਦਿੰਦਾ ਜੀ ਭਲਾ? ਗੁਰੂ। ਗੁਰੂ ਜੀ ਨੇ ਆਪ ਨਹੀਂ ਕੀਤੇ ਤੇ ਗੁਰੂ ਆਪਣੇ ਸਿੱਖ ਨੂੰ ਕਰਨ ਵੀ ਨਹੀਂ ਦਿੰਦਾ। ਗੁਰੂ ਜੀ ਕਹਿੰਦੇ ਉਹ ਕੰਮ ਕਰ, ਸੋ ਸੋਈ ਕੰਮ ਕਮਾਏ ਜਿਤ ਮੁਖ ਉਜਲਾ। ਐਂ ਲਿਖਿਆ ਹੋਈ ਬਾਣੀ 'ਚ, ਸੋਈ ਕੰਮ ਕਮਾਏ ਜਿਤ ਮੁਖ ਉਜਲਾ। ਉਹ ਕੰਮ ਕਰੀ ਜਿਹਦੇ ਨਾਲ ਮੂੰਹ ਉਜਲਾ ਹੋ ਜੇ। ਤੇ ਮੂੰਹ ਉਜਲਾ ਕਾਹਦੇ ਨਾਲ ਹੁੰਦਾ ਜੀ ਭਲਾ? ਜਿੰਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਉਜਲੇ।
ਐਂ ਲਿਖਿਆ ਹੋਇਆ ਜੀ, ਰੱਬ ਦਾ ਨਾਮ ਜਪੋ, ਬਾਣੀ ਪੜ੍ਹੋ। ਜਦੋਂ ਪੁੱਤ ਗੁਰਦੁਆਰੇ ਆ ਕੇ ਸੇਵਾ ਕਰੇ, ਮਾਂ ਕਹਿੰਦੀ ਪੁੱਤ ਅੱਜ ਤਾਂ ਮੇਰਾ ਸਿਰ ਦਾ ਠਰ ਗਿਆ, ਮੇਰਾ ਪੁੱਤ ਗੁਰਦੁਆਰੇ ਗਿਆ, ਅੱਜ ਤਾਂ ਮੇਰਾ ਵੀ ਮੂੰਹ ਉਜਲਾ ਹੋ ਗਿਆ ਤੇ ਪੁੱਤ ਤੇਰਾ ਵੀ ਹੋ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਜ ਤੂੰ ਉੱਥੇ ਸੇਵਾ ਕਰਨ ਚੱਲਿਆ, ਅਖੰਡ ਪਾਠ ਸਾਹਿਬ ਚੱਲਿਆ, ਤੂੰ ਉੱਥੇ ਦੀਵਾਨਾਂ 'ਚ ਚੱਲਿਆ, ਕਿਉਂ ਜੀ? ਇਦਾਂ ਮਹਾਰਾਜ ਕਹਿੰਦੇ ਵੀ ਆਹ ਜਿਹੜਾ ਫੇੜੇ ਕਾ ਦੁੱਖ ਸਹੈ ਜੀਉ, ਮਾੜੇ ਕੰਮਾਂ ਦਾ ਦੁੱਖ ਤੇਰੀ ਜਿੰਦ ਨੇ ਸਹਿਣਾ। ਇਹਦਾ ਮਤਲਬ ਇਹ ਹੈ ਜੀ, ਮਾੜੇ ਕੰਮਾਂ 'ਚੋਂ ਦੁੱਖ ਮਿਲਣੇ ਹੀ ਮਿਲਣੇ ਹੈ। ਹੁਣ ਜੇ ਆਪਾਂ ਮਾੜੇ ਕੰਮਾਂ ਦੀ ਉਦਾਹਰਨ ਆ ਜੀ, ਵੈਸੇ ਤਾਂ ਹੋਰ ਵੀ ਬਥੇਰੀ ਦਿੱਤੀ ਹੋਈ ਹੈ। ਐਸਾ ਕੰਮ ਕਿਤੇ ਐ ਲਿਖਿਆ ਜੀ, ਭਾਵ ਕਿ ਦੇ ਲੰਮੀ ਨਜ਼ਰ ਨਿਹਾਲੀਐ, ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਜ਼ਰ ਨਿਹਾਲੀਐ। ਮਾੜਾ ਕੰਮ ਕਰਨ ਤੋਂ ਪਹਿਲਾਂ ਉਹ ਲੰਮੀ ਨਿਗਾਹ ਮਾਰ ਕੇ ਦੇਖ ਲਈ, ਇਹਦੇ ਰਿਜ਼ਲਟ ਕੀ ਨਿਕਲਣੇ ਆ। ਆਖੋ ਸਤਨਾਮ। ਭਾਵ ਕਿ ਅੱਜ ਮੈਂ ਨਸ਼ਾ ਕਰਨਾ ਸ਼ੁਰੂ ਕਰਦਾ ਹੈ, ਵੀ ਮੈਂ ਅੱਜ ਮੈਂ ਚਿੱਟਾ ਜਾਂ ਟੀਕਾ ਟੂਕਾ ਲਾਉਣਾ ਸ਼ੁਰੂ ਕੀਤਾ ਹੈ, ਇਹਦੇ ਕੱਲ੍ਹ ਨੂੰ ਰਿਜ਼ਲਟ ਕੀ ਨਿਕਲੇ ਹੈ, ਇਹਦੇ ਰਿਜ਼ਲਟ। ਤੇ ਬਾਬਾ ਫਰੀਦ ਸਾਹਿਬ ਨੇ ਤਾਂ ਨਾ ਜੀ, ਆਪਾਂ ਖੇਤੀ ਕਰਦੇ ਆ ਸਾਰੇ, ਕਿਉਂ ਜੀ ਸਾਰੇ, ਤੇ ਆਪਣੀ ਉਦਾਹਰਨ ਦੇ ਕੇ ਸਮਝਾਈ ਹੈ, ਮਾੜੇ ਕੰਮ ਤਾਂ ਸੱਜਣਾ ਫਿਰ ਇਸ ਤਰ੍ਹਾਂ ਦੇ ਆ, ਯਾਦ ਰੱਖੀ। ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਭਾਲਦਾ ਬਿਜੌਰ ਦੀਆਂ ਦਾਖਾਂ ਤੇ ਬੀ ਤੇਰੇ ਕੋਲੇ ਕਿੱਕਰਾਂ ਦੇ ਆ। ਇਹ ਤਾਂ ਹੋ ਹੀ ਨਹੀਂ ਸਕਦਾ ਵੀ ਕਿੱਕਰ ਸੂਲਾਂ ਤੋਂ ਬਗੈਰ ਹੋਵੇ, ਜੰਮਦੀ ਕਿੱਕਰ ਦੇ ਸੂਲਾਂ ਆਉਂਦੀਆਂ ਜੀ, ਕਿਉਂ ਜੀ? ਇਹ ਤਾਂ ਹੋ ਹੀ ਨਹੀਂ ਸਕਦਾ। ਉਹਦਾ ਮਤਲਬ ਇਹ ਆ ਤੇਰੇ ਕੰਮ ਹੀ ਸੂਲਾਂ ਵਾਲੇ ਆ ਬਾਈ, ਆ ਕੰਮ ਗਲਤ ਕੀਤੇ ਆ। ਤੇ ਜੇ ਗੁਰਬਾਣੀ ਐ ਸੁਣਾਵਾਂਗੇ ਜੀ, ਕਿਉਂ ਜੀ, ਕੋਈ ਨੌਜਵਾਨ ਸੁਣ ਕੇ ਕੰਮ ਮਾੜਾ ਕਰੇਗਾ ਜੀ? ਬੋਲੋ, ਨਹੀਂ ਕਰਦਾ। ਜਿਹੜਾ ਗੁਰਬਾਣੀ ਸੁਣ ਗਿਆ ਨਹੀਂ ਕਰਦਾ। ਸੋ ਕਰਨ ਤੋਂ ਪਹਿਲਾਂ ਜੇ ਬਾਈ ਚਾਂਸ ਕਰਦਾ ਵੀ ਹੋਏ ਨਾ, ਕਰਨ ਤੋਂ ਪਹਿਲਾਂ ਸੌ ਵਾਰ ਮਨ ਨਾਲ ਰਾਇ ਕਰੂਗਾ। ਭਾਈ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਗੁਰਬਾਣੀ ਦੀ ਕਥਾ ਵਿੱਚੋਂ ਸੁਣਾਇਆ ਆਪਾਂ ਨੂੰ, ਮਾੜੇ ਕੰਮਾਂ ਦਾ ਦੁੱਖ ਤੈਨੂੰ ਹੀ ਸਹਿਣਾ ਪੈਣਾ ਸੱਜਣਾ, ਤੇਰੇ ਪਰਿਵਾਰ ਨੂੰ ਸਹਿਣਾ ਪੈਣਾ, ਹੋਰ ਨਹੀਂ ਕਿਸੇ ਨੂੰ ਸਹਿਣਾ ਪੈਣਾ। ਆਖੋ ਸਤਨਾਮ। ਕਿਉਂਕਿ ਬਾਣੀ ਐ ਕਹਿੰਦੀ, ਆਪੇ ਬੀਜ ਆਪੇ ਹੀ ਖਾਓ, ਆਪਦੇ ਬੀਜੇ ਨੂੰ ਆਪ ਨੂੰ ਖਾਣਾ ਪੈਂਦਾ, ਕਿਉਂ ਜੀ? ਹੁਣ ਇੱਥੇ ਦੇਖੋ ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ, ਕਹਿਣ ਲੱਗੇ ਫੇੜੇ ਕਾ ਦੁੱਖ ਸਹੈ ਜੀਉ, ਮਾੜੇ ਕੰਮਾਂ ਦਾ ਦੁੱਖ ਜਿੰਦ ਸਹਿੰਦੀ ਆ। ਚੰਗਿਆਂ ਦਾ ਤਾਂ ਨਹੀਂ ਜੀ, ਚੰਗਿਆਂ ਦਾ ਨਹੀਂ। ਚੰਗਾ ਕੰਮ ਰੱਬ ਦਾ ਨਾਮ ਲੈਣਾ, ਬਾਣੀ ਪੜ੍ਹਨੀ, ਸੇਵਾ ਕਰਨੀ, ਮਾਂ-ਬਾਪ ਦੀ ਸੇਵਾ ਕਰਨੀ, ਸਮਾਜ ਵਿੱਚ ਭਲੇ ਦੇ ਕੰਮ। ਜਿਵੇਂ ਹੁਣ ਸਮਾਜ ਦੇ ਵਿੱਚ ਨਾ ਜੀ ਵੀ ਆਪਾਂ ਦਰਖਤ ਆਪਾਂ ਪੱਟੇ ਆ ਜੀ, ਆਪਾਂ ਪੱਟੇ, ਆਪਾਂ ਗਲਤੀ ਕਰੀ ਆ ਇਹ ਦਰਖਤ ਵੱਢਣ ਵਾਲੀ, ਕਿਉਂ ਜੀ? ਤੇ ਆਪਣੇ ਨੌਜਵਾਨ ਲਾਉਂਦੇ ਆ, ਲਾਉਣੇ ਚਾਹੀਦੇ ਆ। ਮਾੜਾ ਚੰਗਾ ਕੰਮ ਕਮ ਸੇ ਕਮ ਜੇ ਪਿੰਡ 'ਚ ਨਹੀਂ ਲਾ ਸਕਦੇ, ਸਕੂਲ 'ਚ ਨਹੀਂ ਲਾ ਸਕਦੇ, ਦਾਣਾ ਮੰਡੀ 'ਚ ਨਹੀਂ ਲਾ ਸਕਦੇ, ਗੁਰਦੁਆਰੇ 'ਚ ਨਹੀਂ ਲਾ ਸਕਦੇ, ਜਦੋਂ ਆਪਣੇ ਕੋਲ ਜ਼ਮੀਨ ਆ ਜੀ, ਆਪਾਂ ਆਪਦੇ ਖੇਤ ਤਾਂ ਦੋ ਚਾਰ ਲਾ ਸਕਦੇ ਆ, ਕਿਉਂ ਜੀ? ਤੇ ਉਹਦੇ ਉੱਤੇ ਮੈਂ ਤਾਂ ਸੱਚੀ ਗੱਲ ਆ, ਮੈਂ ਆਪਦੇ ਆਪਦੇ ਘਰਾਂ 'ਚ ਸਾਰਿਆਂ ਦੇ ਬੋਹੜ ਲਵਾਏ ਆ, ਪਿੱਪਲ ਲਵਾਏ ਆ, ਨਿੰਮ ਲਵਾਏ ਆ। ਸਾਡੇ ਬਥੇਰੇ ਵਿੱਚ ਇਹੋ ਜਿਹੇ ਘਰ ਵੀ ਹੁੰਦੇ ਆ, ਪਿੱਪਲ ਤਾਂ ਨਹੀਂ ਜੀ ਲਾਉਣਾ, ਇਹ ਤਾਂ ਬਾਹਮਣ ਨੇ ਕਿਹਾ ਹੋਇਆ, ਐਂ ਡਰਦੇ ਆ। ਤੇ ਪਿੱਪਲ ਚੌਵੀ ਘੰਟੇ ਆਕਸੀਜਨ ਦਿੰਦਾ ਜੀ ਐਂ। ਇੱਕ ਵਿਦਵਾਨ ਡਾਕਟਰ ਪਤਾ ਕਹਿੰਦਾ, ਕਹਿੰਦਾ ਇਹਦੇ ਵਿੱਚੋਂ ਆਕਸੀਜਨ ਪਤਾ ਕਿੰਨੀ ਮਿਲਦੀ ਆ? ਕਹਿੰਦਾ ਜਿਹੜਾ ਸੁਨਿਆਰ ਵੀਰ ਨਹੀਂ ਹੁੰਦਾ, ਸੁਨਿਆਰ ਵੀਰ ਜੋ ਸੋਨੇ ਸੋਨਾ ਘੜਦਾ, ਉਹਦੇ ਕੋਲ ਨਲਕੀ ਜਿਹੀ ਨਹੀਂ ਹੁੰਦੀ ਜਿਹਤੇ ਅੱਗ ਲਾਈ ਹੁੰਦੀ ਆ, ਉਹ ਅੱਗ ਦੀ ਲਾਟ ਨਿਕਲਦੀ ਆ। ਕਹਿੰਦਾ ਅੱਗ ਦੀ ਲਾਟ ਵਾਂਗੂ ਆਕਸੀਜਨ ਦਿੰਦਾ ਚੌਵੀ ਘੰਟੇ।
ਤੇ ਜੀਵਨ ਚੋਂ ਜੀਵਨ ਮਿਲਦਾ ਹੁੰਦਾ ਜੀ। ਤੁਸੀਂ ਸਮਝਦੇ ਹੋਵੋਗੇ ਜੀ ਕਾਹ ਚੋਂ ਜੀਵਨ ਚੋਂ ਜੀਵਨ ਮਿਲਦਾ, ਕਿਵੇਂ ਭਲਾ? ਜਿਹੜੇ ਦਰਖਤ ਨੇ ਉਹ ਆਕਸੀਜਨ ਛੱਡਦੇ ਐ, ਆਕਸੀਜਨ ਆਪਾਂ ਲੈਂਦੇ ਆ ਸਾਰੇ। ਉਹਨਾਂ ਵਾਲੀ ਆਕਸੀਜਨ ਸਾਨੂੰ ਜ਼ਿੰਦਗੀ ਦਿੰਦੀ ਹੈ, ਆਪਾਂ ਕਾਰਬਨ ਡਾਈਆਕਸਾਈਡ ਗੈਸ ਬਾਹਰ ਕੱਢਦੇ ਆ। ਜਿਹੜੇ ਦਰਖਤ ਨੇ ਉਹ ਕਾਰਬਨ ਡਾਈਆਕਸਾਈਡ ਗੈਸ ਨਾਲ ਜਿਉਂਦੇ ਰਹਿੰਦੇ ਆ। ਪਰਮਾਤਮਾ ਨੇ ਇਹੋ ਜਿਹਾ ਵਿਧੀ ਵਿਧਾਨ ਬਣਾਇਆ ਵੀ ਐਸੇ ਐਸੇ ਸਪੇਸ ਦੇ ਵਿੱਚ, ਐਸੀ ਹਵਾ ਦੇ ਵਿੱਚ, ਐਸੀ ਵਾਤਾਵਰਨ ਦੇ ਵਿੱਚ, ਇਹਦੇ ਵਿੱਚ ਕਾਰਬਨ ਡਾਈਆਕਸਾਈਡ ਗੈਸ ਵੀ, ਇਹਦੇ ਵਿੱਚ ਆਕਸੀਜਨ ਵੀ ਹੈ। ਇਹਨੂੰ ਕੋਈ ਵਿਗਿਆਨੀ ਕਦੇ ਵੱਖ ਨਹੀਂ ਕਰ ਸਕਦਾ, ਨਾ ਕੋਈ ਦੱਸ ਸਕਦਾ ਵੀ ਇੱਧਰ ਦੀ ਆਕਸੀਜਨ ਚੱਲਦੀ ਤੇ ਇੱਧਰ ਕਾਰਬਨ ਡਾਈਆਕਸਾਈਡ ਚੱਲਦੀ। ਪਰਮਾਤਮਾ ਦੀ ਅਦਭੁਤ ਰਚਨਾ ਹੈ। ਵਿੱਚੇ ਕਾਰਬਨ ਡਾਈਆਕਸਾਈਡ ਹੈ, ਦਰਖਤਾਂ ਨੂੰ ਕਾਰਬਨ ਡਾਈਆਕਸਾਈਡ ਮਿਲੀ ਜਾਂਦੀ ਹੈ ਤੇ ਸਾਨੂੰ ਆਕਸੀਜਨ ਮਿਲੀ ਜਾਂਦੀ ਹੈ। ਮਹਾਰਾਜ ਕਹਿਣ ਲੱਗੇ ਜੀਵਨ ਚੋਂ ਜੀਵਨ ਮਿਲਦਾ ਸੱਜਣਾ, ਆਹ ਕੰਮ ਨਾ ਕਰੀ, ਦਰਖਤ ਲਾ। ਜੇ ਜੇ ਪਿੰਡ 'ਚ ਨਹੀਂ ਲਾ ਸਕਦਾ, ਕਮ ਸੇ ਕਮ ਆਪਣੇ ਘਰੇ ਤੇ ਆਪਣੇ ਖੇਤ 'ਚ ਇੱਕ ਦੋ ਲਾ ਦੇ, ਆਖੋ ਸਤਨਾਮ। ਤੇ ਤੈਨੂੰ ਉਹਦੇ ਨੀਂਦ ਦੇਖੀ ਕਿੰਨੀ ਆਊ, ਸਕੂਨ ਦੇਖੀ ਕਿੰਨਾ ਮਿਲੂ ਜੋ ਚੰਗਾ ਕੰਮ ਕਰਕੇ। ਉਹਦੇ ਕੁਛ ਕਰਨ ਦੀ ਲੋੜ ਨਹੀਂ ਜੀ, ਉਹਦੇ ਬੰਦਾ ਐ ਨਿਸ਼ਚਿੰਤ ਹੋ ਕੇ ਸੌਂ ਜਾਂਦਾ। ਤੇ ਮਹਾਰਾਜ ਕਹਿੰਦੇ ਫੀੜੇ ਕਾ ਦੁੱਖ ਸਹੈ ਜੀਉ, ਕਹਿੰਦੇ ਮਾੜੇ ਕੰਮਾਂ ਦਾ ਦੁੱਖ ਮਿਲੂ ਵੀ ਮਿਲੂਗਾ ਬਾਈ। ਪਾਛੈ ਕਿਸੈ ਪੁਕਾਰੈ ਪੀਓ ਪੀਓ, ਪਾਛੈ ਦਾ ਅਰਥ ਜੀ ਪਿੱਛੋਂ, ਕਿਹਦੇ ਅੱਗੇ ਪੁਕਾਰ ਕਰੇਗਾ? ਪੀਓ ਪੀਓ ਦਾ ਅਰਥ ਹੈ ਜੀ ਪਤੀ ਪਰਮਾਤਮਾ ਪਰਮੇਸ਼ਰ। ਕਹਿੰਦੇ ਪਤੀ ਪਰਮਾਤਮਾ ਪਰਮੇਸ਼ਰ ਨੂੰ ਤੂੰ ਮੰਨਦਾ ਕੋਈ ਨਹੀਂ। ਜੇ ਪਤੀ ਪਰਮਾਤਮਾ ਪਰਮੇਸ਼ਰ ਨੂੰ ਤੂੰ ਮੰਨਦਾ ਹੋਵੇਂ, ਮਾੜਾ ਕੰਮ ਕਰੇ ਹੀ ਕੋਈ ਨਾ। ਨਾ ਮੰਨਣ ਕਰ ਕੀ ਇਹ ਕੰਮ ਕਰਦਾ, ਨਾ ਗੁਰੂ ਨੂੰ ਮੰਨਦਾ, ਨਾ ਪਤੀ ਪਰਮਾਤਮਾ ਨੂੰ ਮੰਨਦਾ। ਕਹਿਣ ਲੱਗੇ ਫਿਰ ਪੁਕਾਰ ਕਿਹਦੇ ਅੱਗੇ ਕਰੇਗਾ ਸੱਜਣਾ? ਨਾ ਰੱਬ ਨੂੰ ਮੰਨਦਾ, ਨਾ ਗੁਰੂ ਨੂੰ ਮੰਨਦਾ, ਆਖੋ ਸਤਨਾਮ। ਤੇ ਪ੍ਰਮਾਤਮਾ ਦੇ ਘਰੇ ਜਦ ਪ੍ਰਮਾਤਮਾ ਦੀ ਆਪਣੀ ਚੱਲਦੀ ਹੈ ਜੀ, ਉਹ ਤਾਂ ਕਹਿੰਦਾ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਉਹਦਾ ਆਪਣਾ ਹੁਕਮ ਚੱਲਦਾ ਜੀ, ਆਪਣੀ ਚੱਲਦੀ ਹੈ ਨਾ, ਤੇ ਜਾਂ ਫਿਰ ਉੱਥੇ ਗੁਰੂ ਪਾਤਸ਼ਾਹ ਦੀ ਚੱਲਦੀ ਹੈ ਜੀ। ਆਹ ਪੈਂਤੀ ਮਹਾਂਪੁਰਖਾਂ ਦੀ ਜਿਹੜੇ ਗੁਰੂ ਗ੍ਰੰਥ ਸਾਹਿਬ 'ਚ ਬੈਠੇ ਆ, ਕਿਉਂ ਜੀ? ਨਾ ਤਾਂ ਇਹਦੀ ਗੱਲ ਮੰਨਦਾ, ਨਾ ਰੱਬ ਦੀ ਮੰਨਦਾ। ਮਹਾਰਾਜ ਕਹਿੰਦੇ ਕਿਹਦੇ ਅੱਗੇ ਬੇਨਤੀਆਂ ਕਰੇਗਾ ਬਾਈ? ਕਿਹੜਾ ਖਹਿੜਾ ਛਡਾਊ ਤੇਰਾ? ਜੇ ਖਹਿੜਾ ਛਡਾਉਣਾ ਇੱਥੇ ਆ ਕੇ ਅਰਦਾਸ ਕਰ। ਤੇ ਗੁਰਬਾਣੀ ਐ ਕਹਿੰਦੀ ਹੈ ਜੈਸੇ ਬਾਲਕ ਭਾਏ ਸੁਭਾਈ, ਆਉਂਦੀਆਂ ਜੀ ਪੰਕਤੀਆਂ, ਬੋਲੋ ਸਾਰੇ। ਜੈਸੇ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲੈ। ਹਾਂਜੀ ਹਾਂ, ਤੇ ਮੈਂ ਬੇਨਤੀ ਕਰ ਪਿਛਲੇ ਗੁਨਾਹ ਬਖਸ਼ ਕੇ ਨਾ, ਤੇ ਐ ਸਮਝ ਲਓ ਆਪਣਾ ਪੁੱਤ ਧੀ ਬਣਾ ਕੇ ਗੁਨਾਹ ਬਖਸ਼ ਦਿੰਦਾ ਹੈ, ਆਖੋ ਸਤਨਾਮ। ਤੇ ਇਹਨੂੰ ਮੰਨਦਾ ਕੋਈ ਨਹੀਂ। ਇਹਦੇ ਨਾਲ ਤਾਂ ਮੈਂ ਕਈ ਵਾਰੀ ਸੋਚਦਾ, ਇਹਦੇ ਨਾਲ ਤਾਂ ਮੱਥਾ ਲਾਉਂਦੇ ਲੋਕ, ਬਹੁਤੇ ਲੋਕ ਇਹੋ ਜਿਹੇ ਜਿਹੜੇ ਗੁਰੂ ਨਾਲ ਮੱਥਾ ਲਾਉਂਦੇ ਆ। ਤੇ ਮੈਂ ਇੱਕ ਬੇਨਤੀ ਕਰਦਾ ਉਹਨਾਂ ਜੀ, ਹਰ ਦੀਵਾਨ 'ਚ ਬੇਨਤੀ ਕਰਦਾ ਵੀ ਗੁਰੂ ਨਾਲ ਤੇ ਪ੍ਰਮਾਤਮਾ ਨਾਲ ਕਦੇ ਮੱਥਾ ਨਹੀਂ ਲਾਈਦਾ ਹੁੰਦਾ, ਮੱਥਾ ਟੇਕੀਦਾ ਹੁੰਦਾ, ਮੱਥਾ ਟੇਕੀਦਾ ਹੁੰਦਾ। ਕਈ ਗੁਰਦੁਆਰਿਆਂ ਦੇ ਵਿੱਚ ਸੱਚ ਜਾਣੋ, ਮੇਰੇ ਆਪਣੇ ਜੀਵਨ ਦੇ ਵਿੱਚ ਦੇਖਣ ਦੀ ਘਟਨਾ, ਦੇਖਣ ਦੀ ਘਟਨਾ, ਉਹ ਬੰਦਾ ਪਤਾ ਹੀ ਕਹਿੰਦਾ ਜੀ, ਮੈਂ ਗੁਰਦੁਆਰੇ ਦੇ ਸਪੀਕਰ ਤਾਂ ਹਾਲੇ ਚੱਲਣ ਨਹੀਂ ਦਿੰਦਾ, ਮੈਂ ਕਥਾ ਬੰਦ ਕਰਾਉਣੀ ਹੈ, ਮੈਂ ਕਥਾ। ਤੇ ਮੈਂ ਉਹਨੂੰ ਕਿਹਾ ਨਾ ਇੱਕ ਦਿਨ ਜਦੋਂ ਉਹ ਆਇਆ, ਮੈਂ ਕਿਹਾ ਭਰਾ ਜੀ ਮੇਰੀ ਬੇਨਤੀ ਹੈ, ਤੂੰ ਮੱਥਾ ਨਾ ਲਾ ਗੁਰੂ ਘਰ ਨਾਲ।
ਮੱਥਾ ਨਾ ਲਾਈਂ ਗੁਰੂ ਘਰ ਨਾਲ, ਮੱਥਾ ਲਾਈਦਾ ਨਹੀਂ ਹੁੰਦਾ, ਟੇਕੀਦਾ ਹੁੰਦਾ। ਉਹ ਤੂੰ ਕਹਿੰਦਾ ਮੈਂ ਨਿਤਨੇਮ ਨਹੀਂ ਕਰਨ ਦਿੰਦਾ, ਮੈਂ ਗੁਰਬਾਣੀ ਨਹੀਂ ਪੜ੍ਹਨ ਦਿੰਦਾ। ਤੂੰ ਯਾਦ ਰੱਖੀਂ, ਜੇ ਇਸ ਘਰ ਨਾਲ ਮੱਥਾ ਲਾ ਲਿਆ ਤੇ ਮੱਥਾ ਪੜਾ ਪਾਟੇਗੀ ਪਾਟੇਗਾ ਪੱਕਾ ਹੈ, ਤੇ ਜੇ ਮੱਥਾ ਟੇਕਦਾ ਤੇਰੀਆਂ ਕੁਲਾਂ ਤਰ ਜਾਣਗੀਆਂ। ਉਹ ਬੰਦਾ ਜਦੋਂ ਮੈਂਟਲ ਹੋ ਗਿਆ ਨਾ, ਜਦੋਂ ਮੈਂਟਲ ਹੋ ਗਿਆ ਰਾਤ ਨੂੰ, ਅੱਧੀ ਰਾਤ ਨੂੰ ਦੋ, ਮੈਂ ਕਿਹਾ ਬਾਬਰ ਨੇ ਮੱਥਾ ਲਾਇਆ, ਬਾਬਰ ਨਹੀਂ ਥਿਆਉਂਦਾ। ਜਹਾਂਗੀਰ ਨੇ ਮੱਥਾ ਲਾਇਆ, ਉਹ ਨਹੀਂ ਥਿਆਉਂਦਾ। ਔਰੰਗਜ਼ੇਬ ਨੇ ਮੱਥਾ ਲਾਇਆ, ਉਹ ਨਹੀਂ ਥਿਆਉਂਦਾ। ਦਸਵੇਂ ਪਾਤਸ਼ਾਹ ਅੱਜ ਵੀ ਜਿਉਂਦੇ ਤਿਉਂ ਝੰਡੇ ਝੁੱਲਦੇ ਆ। ਆਹ ਇੰਨੇ ਸਿੱਖ ਬੈਠੇ ਆ ਗੁਰੂ ਦੀ ਹਜ਼ੂਰੀ 'ਚ, ਐ ਮਾਣ ਨਾਲ ਮੈਂ ਕਹਿੰਦਾ ਮੈਂ ਦਸਵੇਂ ਪਾਤਸ਼ਾਹ ਦਾ ਪੁੱਤ ਆਂ। ਕੋਈ ਕਹਿ ਕੇ ਦਿਖਾਵੇ ਕੋਈ ਮੁਸਲਮਾਨ ਮੈਂ ਔਰੰਗਜ਼ੇਬ ਦਾ ਪੁੱਤ ਹਾਂ, ਕਹਿ ਕੇ ਦਿਖਾਵੇ। ਕੋਈ ਨਹੀਂ ਕਹਿੰਦਾ। ਉਹ ਕਹਿੰਦਾ ਮੈਂ ਔਰੰਗਜ਼ੇਬ ਦਾ ਨਹੀਂ ਭਰਾਵੋ, ਮੈਨੂੰ ਮਾਫ ਕਰ ਦਿਓ। ਕੋਈ ਨਹੀਂ ਕਹਿੰਦਾ ਬਈ ਮੈਂ ਪਹਾੜੀਆਂ ਦਾ ਪੁੱਤ ਹਾਂ। ਪਹਾੜੀਆਂ ਨੇ ਮੱਥਾ ਲਾਇਆ ਗੁਰੂ ਨਾਲ। ਅਗਲਾ ਸਮਝਦਾਰ ਬੰਦਾ ਕਹਿੰਦਾ ਇਹ ਤਾਂ ਗੁਰੂ ਨਾਲ ਮੱਥਾ ਲਾਉਂਦੇ ਰਹੇ। ਉਹ ਭਰਾਵਾ ਮੈਂ ਨਹੀਂ ਆ, ਹਾਂ ਮੈਂ ਸੇਠ ਟੋਡਰਮੱਲ ਹੋਰਿਆਂ ਚੋਂ ਹੈਗਾ ਜ਼ਰੂਰ, ਉਹਨਾਂ ਦੇ ਪਰਿਵਾਰ ਚੋਂ ਹੈਗਾ ਬਾਈ ਇਹਦੇ ਨਾਲ। ਤੇ ਜਦੋਂ ਜਦੋਂ ਉਹ ਹੋ ਗਿਆ ਨਾ ਜੀ, ਫਿਰ ਸਾਰਾ ਟੱਬਰ ਤਿੰਨ ਵਜੇ ਮਾਂਜੇ ਮਾਰੇ ਗੁਰਦੁਆਰੇ ਆ ਕੇ। ਹੁਣ ਹੁਣ ਕੀ ਹੋ ਗਿਆ? ਤੇ ਫਿਰ ਬਾਣੀ ਕਹਿੰਦੀ ਹੈ ਦੁੱਖ ਦਾਰੂ, ਬੋਲੋ ਜੀ ਸਾਰੇ, ਦੁੱਖ ਦਾਰੂ ਸੁੱਖ ਰੋਗ ਭਇਆ। ਮੈਂ ਕਿਹਾ ਬਾਬਰ ਕਹਿੰਦਾ ਸੀ ਉਹ ਗੁਰੂ ਨਾਨਕ ਪਾਤਸ਼ਾਹ ਨੂੰ ਤੇਰੀ ਬੋਲੀ ਬੰਦ ਕਰਨੀ ਹੈ। ਮੈਂ ਕਿਹਾ ਉਹ ਬੋਲੀ ਨਹੀਂ ਬੰਦ, ਉਹਦੀ ਬੰਦ ਹੋ ਗਈ, ਗੁਰੂ ਦੀ ਨਹੀਂ ਬੰਦ ਹੋਈ। ਨਾ ਹੀ ਹੋਵੇ, ਨਾ ਹੋਵੇ ਰਹਿੰਦੀ ਦੁਨੀਆ ਤੇ ਕਰ, ਇਹ ਕੰਮ ਨਾ ਕਰ, ਮੱਥਾ ਨਾ ਲਾ ਗੁਰੂ ਨਾਲ। ਤੇ ਇੱਥੇ ਸਾਡੇ ਵਰਗੇ ਬਥੇਰੇ ਨੋ ਜੀ ਗੁਰਦੁਆਰੇ 'ਚ ਕਥਾ ਨਹੀਂ, ਹੋਰ ਕੀ ਹੋਣੀ ਚਾਹੀਦੀ ਫਿਰ ਦੱਸੋ? ਮੱਥਾ ਲਾਉਣਾ ਹੈ। ਮੈਂ ਇੱਕ ਬੇਨਤੀ ਕਰਾਂ, ਨਹੀਂ ਜੀ, ਨਿਤਨੇਮ ਕਰੋ, ਬਾਣੀ ਪੜ੍ਹੋ, ਸਹਿਜ ਪਾਠ ਕਰੋ, ਗੁਰਬਾਣੀ ਦੀ ਕਥਾ ਕਰੋ। ਮਹਾਰਾਜ ਕਹਿੰਦੇ ਪਾਛੈ ਕਿਸੇ ਪੁਕਾਰੈ ਪੀਓ ਪੀਓ, ਤੇ ਇਹਦੀਆਂ ਲਾਸਟ ਪੰਕਤੀਆਂ ਸ਼ਬਦ ਦੀਆਂ ਜੀ, ਸਾਧੂ ਕੀਜੇ ਲੇ ਓਟ, ਅਗਲੀਆਂ ਪੰਕਤੀਆਂ ਜੀ, ਜਿਹੜਾ ਗੁਰੂ ਪਾਤਸ਼ਾਹ ਦੀ ਓਟ ਲੈ ਲਏਗਾ, ਫੇਰ ਮਹਾਰਾਜ ਤੇਰੇ ਮਿਟੈ ਪਾਪ ਸਭ ਕੋਟ ਕੋਟ। ਤੇਰੇ ਦਾ ਅਰਥ ਹੈ ਤੁਹਾਡੇ, ਆਪਾਂ ਨੂੰ ਕਹਿੰਦੇ ਗੁਰੂ ਸਾਹਿਬ ਕਹਿੰਦੇ ਬਾਈ ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈ ਲਿਆ ਮਹਾਰਾਜ, ਫੇਰ ਮਹਾਰਾਜ ਕਹਿੰਦੇ ਤੇਰੇ ਮਿਟੈ ਪਾਪ ਕੋਟ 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 ਦਾ ਅਰਥ ਹੈ ਜੀ ਕਰੋੜਾਂ ਪਾਪ ਕੀਤੇ ਹੋਏ, ਜਿਹੜੇ ਤੈਂ ਜਿਹੜੇ ਤੈਂ ਜੀਵਨ ਦੇ ਵਿੱਚ ਕਰੋੜਾਂ ਪਾਪ ਕੀਤੇ ਆ, ਜੇ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਪੈ ਗਿਆ, ਮੈਂ ਵਾਅਦੇ ਨਾਲ ਲਿਖ ਕੇ ਦਿੰਦਾ ਸਿੱਖਾ, ਤੇਰੇ ਜੀਵਨ ਦੇ ਵਿੱਚੋਂ ਪਾਪ ਖਤਮ ਕਰ ਦਿਆਂਗਾ। ਆਖੋ ਸਤਨਾਮ। ਨਾ ਪਾਪ ਖਤਮ ਕਰਨ ਵਾਸਤੇ ਕਿਸੇ ਬਾਬੇ ਕੋਲੇ ਜਾਣ ਦੀ ਲੋੜ ਹੈ ਜੀ, ਕਿਉਂ ਜੀ? ਨਾ ਧਾਗੇ ਤਵੀਤਾਂ ਵਾਲਿਆਂ ਕੋਲੇ ਜਾਣ ਦੀ ਲੋੜ ਹੈ, ਨਾ ਪੁੱਠੇ ਲਟਕਣ ਦੀ ਲੋੜ ਹੈ, ਨਾ ਜਲ ਧਾਰੇ ਕਰਨ ਦੀ ਲੋੜ ਹੈ। ਕੀ ਲੋੜ ਹੈ? ਗੁਰੂ ਕੋਲੇ ਆਓ, ਗੁਰੂ ਦੀ ਸ਼ਰਨ ਪਾਓ ਤੇ ਗੁਰੂ ਨੂੰ ਆ ਕੇ ਕਹੋ, ਤੂੰ ਮੈਂ ਤਾਣ ਦੀਵਾਨ, ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬਿਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ।
ਮੇਰੇ ਮਾਲਕਾ, ਮੇਰਾ ਦੁੱਖ ਸੁੱਖ ਤੇਰੇ ਕੋਲੇ ਆ, ਮੈਂ ਤਾਂ ਤੇਰੇ ਨਾਲ ਸਾਂਝਾ ਕਰਨਾ। ਫਿਰ ਗੁਰੂ ਤੱਤੀ ਵਾ ਨਹੀਂ ਲੱਗਣ ਦਿੰਦਾ। ਤਾਤੀ ਵਾਉ ਨਾ ਲੱਗਈ, ਬੋਲੋ ਜੀ ਸਾਰੇ, ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸ਼ਰਨਾਈ ਚੌਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਭਾਈ, ਸਤਿਗੁਰ ਪੂਰਾ ਭੇਟਿਆ ਜਿਨ। ਤੇ ਕਿਤੇ ਕਬੀਰ ਸਾਹਿਬ ਤਾਂ ਇਹ ਕਹਿੰਦੇ, ਸਿੱਖਾ ਜੇ ਤੂੰ ਇਹਦਾ ਓਟ ਆਸਰਾ ਲੈ ਲੈਣਾ, ਇਹ ਗੁਰੂ ਇਹੋ ਜਿਹਾ, ਤੂੰ ਮੇਰੋ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ ਰੱਖ ਲੀਨੀ। ਮੇਰੇ ਮਾਲਕਾ, ਤੂੰ ਡੋਲਦਾ ਨਹੀਂ, ਤੈਨੂੰ ਦਸ ਲੱਖ ਫੌਜਾਂ ਨਹੀਂ ਡੁਲਾ ਸਕੀਆਂ, ਤੇਰੇ ਪੁੱਤਰਾਂ ਨੂੰ ਸ਼ਹੀਦ ਕਰਕੇ ਨਹੀਂ ਤੈਨੂੰ ਡੁਲਾ ਸਕੀਆਂ, ਤੇਰੀ ਮਾਤਾ ਨੂੰ ਸ਼ਹੀਦ ਕਰਕੇ ਨਹੀਂ ਤੈਨੂੰ ਡੁਲਾ ਸਕੇ, ਤੇਰੇ ਬਾਪ ਨੂੰ ਚਾਂਦਨੀ ਚੌਂਕ ਸ਼ਹੀਦ ਕੀਤਾ ਮਹਾਰਾਜ, ਤੈਨੂੰ ਤਾਂ ਨਹੀਂ ਡੁਲਾ ਸਕੇ। ਉਹ ਦਾਤਾ ਇੰਨੇ ਇੰਨੇ ਇਕੱਠੇ ਹੋਏ ਦਸ ਲੱਖ ਬੰਦਾ ਨਹੀਂ ਡੁਲਾ ਸਕਿਆ। ਤੇ ਮਹਾਰਾਜ ਮੈਂ ਤਾਂ ਤੇਰਾ ਓਟ ਆਸਰਾ ਲੈਣਾ, ਜੇ ਤੂੰ ਨਹੀਂ ਡੋਲਿਆ ਤੇ ਮੈਨੂੰ ਵੀ ਡੋਲਣ ਦੇਵੇਂਗਾ। ਆਖੋ ਸਤਨਾਮ। ਮਹਾਰਾਜ ਕਹਿੰਦੇ ਬਾਈ ਸਾਧੂ ਕੀ ਜੇ ਲੇ ਓਟ ਤੇਰੇ ਮਿਟੇ ਪਾਪ ਸਭ ਕੋਟ ਕੋਟ। ਕਹਿ ਰਵਿਦਾਸ ਜੋ ਜਪੈ ਨਾਮ। ਰਵਿਦਾਸ ਜੀ ਕਹਿੰਦੇ ਜਿਹੜਾ ਇਨਸਾਨ ਰੱਬ ਦਾ ਨਾਮ ਜਪਦਾ ਤਿਸ ਜਾਤ ਨਾ ਜਨਮ ਨਾ ਜੋਨ ਕਾਮ। ਕਹਿੰਦੇ ਉਹਦੀਆਂ ਤਿੰਨ ਚੀਜ਼ਾਂ ਮਿਟ ਜਾਂਦੀਆਂ ਜਿਹੜਾ ਬੰਦਾ ਗੁਰਬਾਣੀ ਪੜ੍ਹੂ, ਸੇਵਾ ਕਰੂ ਤੇ ਸਿਮਰਨ ਕਰੂ। ਤਿਸ ਜਾਤ ਜਾਤ ਪਾਤ ਖਤਮ। ਗੁਰੂ ਦਾ ਖਾਲਸਾ ਕੀ ਬਣ ਗਿਆ ਜੀ? ਗੁਰੂ ਦਾ ਖਾਲਸਾ। ਉਹਦੀ ਜਾਤ ਨਹੀਂ ਜੀ ਆਪਾਂ ਪੁੱਛ ਸਕਦੇ, ਗੱਲ ਚੇਤੇ ਰੱਖ ਲੈਣਾ। ਵੈਸੇ ਰਹਿਤਨਾਮੇ 'ਚ ਲਿਖਿਆ ਹੋਇਆ ਸਿੱਖ ਸਿੱਖ ਦੀ ਜਾਤ ਪੁੱਛੇ ਪੱਕਾ ਤਰਖਾਈਆ, ਕੱਚਾ ਨਹੀਂ ਜੀ ਪੱਕਾ। ਮਹਾਰਾਜ ਕਹਿੰਦੇ ਤੇਰੀ ਜਾਤ ਪਾਤ ਖਤਮ, ਜੌਨ ਜਨਮ ਜਨਮ ਮਰਨਾ ਖਤਮ ਤੇ ਜੌਨ ਕਾਮ ਕਹਿਣ ਲੱਗੇ ਤੇ ਰੱਬ ਦਾ ਰੂਪ ਹੋ ਜਾਏਗਾ। ਪਰਮਾਤਮਾ ਦਾ ਨਾਮ ਜਪ, ਬਾਣੀ ਪੜ੍ਹ, ਸੇਵਾ ਕਰ। ਭਗਤ ਰਵਿਦਾਸ ਜੀ ਦੀ ਨਾ ਤਾਂ ਕੋਈ ਜਾਤ ਪੁੱਛਦਾ ਤੇ ਨਾ ਇਹਨਾਂ ਦਾ ਜਨਮ ਮਰਨ ਹੈ। ਉਹਨਾਂ ਦੇ ਸੀਸ ਤੇ ਵੀ ਚੌਰ ਝੁਲਦਾ ਹੈ ਗੁਰੂ ਨਾਨਕ ਪਾਤਸ਼ਾਹ ਦੇ ਸੀਸ ਤੇ। ਗੁਰੂ ਨਾਨਕ ਪਾਤਸ਼ਾਹ ਪੱਚੀ ਸੌ ਕਿੱਲੇ ਦਾ ਮਾਲਕ ਹੈ, ਭਗਤ ਰਵਿਦਾਸ ਜੁੱਤੀਆਂ ਕੱਢਣ ਵਾਲਾ ਹੈ। ਐਨ ਇੱਕ ਇੱਕ ਮੰਜੀ ਸਾਹਿਬ ਦੇ ਉੱਪਰ ਸੁਭਾਈਮਾਨ ਹੈ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਇੱਕੋ ਹੀ ਚੌਰ, ਇੱਕੋ ਹੀ ਪਲੰਘ, ਇੱਕੋ ਹੀ ਤਾਹਾਂ ਝੁਲਦਾ ਦੁਆ ਸਾਹਿਬ, ਇੱਕੋ ਹੀ ਸੰਗਤ, ਇੱਕੋ ਹੀ ਪੰਗਤ, ਇੱਕੋ ਹੀ ਸਿਧਾਂਤ, ਸਭ ਪਰਮਾਤਮਾ ਦਾ ਰੂਪ ਹੋ ਕੇ ਇਕੱਠੇ ਬੈਠੇ ਆ। ਆਖੋ ਸਤਨਾਮ। ਮਹਾਰਾਜ ਕਹਿੰਦੇ ਬਾਈ ਰੱਬ ਦਾ ਨਾਮ ਲਿਆ ਕਰ, ਬਾਣੀ ਪੜ੍ਹਿਆ ਕਰ, ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ। ਆਪਾਂ ਇੱਥੇ ਸਮਾਪਤੀ ਕਰਨ ਲੱਗੇ ਹਾਂ ਜੀ। ਅੱਜ ਆਪਾਂ ਜੋ ਕਿ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਮਾਤਾ ਕਰਤਾਰ ਕੌਰ, ਧਰਮ ਸੁਪਤਨੀ ਸਰਦਾਰ ਅਜੈਬ ਸਿੰਘ, ਆਪਾਂ ਮਾਤਾ ਕਰਤਾਰ ਕੌਰ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਪੁੱਜੇ ਹਾਂ। ਮਾਤਾ ਜੀ ਦੇ ਸੁਪੁੱਤਰ ਹਨ ਭਾਈ ਸਾਹਿਬ ਭਾਈ ਮੱਘਰ ਸਿੰਘ, ਭਾਈ ਹਰਮੇਲ ਸਿੰਘ ਤੇ ਭਾਈ ਗੁਰਮੇਲ ਸਿੰਘ। ਸਮੂਹ ਪਰਿਵਾਰ ਦੇ ਵੱਲੋਂ ਸਮੁੱਚੀਆਂ ਸੰਗਤਾਂ ਦਾ, ਰਿਸ਼ਤੇਦਾਰ, ਮਿੱਤਰ, ਦੋਸਤਾਂ ਦਾ, ਜਿੰਨੀ ਵੀ ਸੰਗਤ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੀ ਹੈ, ਸਮੁੱਚੀਆਂ ਸੰਗਤਾਂ ਦਾ ਮਾਤਾ ਜੀ ਦੇ ਪਰਿਵਾਰ ਦੇ ਵੱਲੋਂ ਬਹੁਤ ਬਹੁਤ ਧੰਨਵਾਦ। ਨਗਰ ਨਿਵਾਸੀਆਂ ਵੱਲੋਂ, ਨਗਰ ਦੇ ਪਹੁੰਚੇ ਹੋਏ ਪੰਚ, ਸਰਪੰਚ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾਸ ਵੱਲੋਂ ਤੁਹਾਡਾ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੈਠ ਕੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਗੁਰਬਾਣੀ, ਗੁਰ ਇਤਿਹਾਸ ਦੀਆਂ ਵਿਚਾਰਾਂ ਆਪ ਜੀ ਨੇ ਸ਼ਰਵਣ ਕੀਤੀਆਂ। ਵੈਸੇ ਮੈਂ ਬੇਨਤੀ ਕਰਦਾ ਹੁੰਦਾ ਜੀ, ਹੁਣ ਮੇਰੇ ਕੋਲੇ ਨਾ ਤਾਂ ਕੋਈ ਢੋਲਕੀ ਹੈ, ਨਾ ਕੋਈ ਬਾਜਾ ਹੈ, ਕੁਛ ਨਹੀਂ ਹੈਗਾ ਜੀ, ਨਾ ਕੋਈ ਮਗਰ ਮੇਰੇ ਬੋਲਣ ਵਾਲੇ ਹੈ, ਇਕੱਲਾ ਹੀ ਹੈ, ਗੁਰਬਾਣੀ ਸੁਣਾਉਣੀ ਹੈ। ਚਲੋ ਗੁਰੂ ਸਾਹਿਬ ਹੈ ਜੀ ਨਾਲ ਮੈਂ ਬਣਦਾ, ਤੇ ਗੁਰਬਾਣੀ ਸੁਣਨ ਵਾਸਤੇ ਇਕਾਗਰਤਾ ਦੀ ਲੋੜ ਹੁੰਦੀ ਹੈ ਜੀ। ਸੱਚ ਜਾਣੋ ਵੀ ਮੈਨੂੰ ਇੱਕ ਵਾਰੀ ਵੀ ਨਹੀਂ ਕਹਿਣਾ ਪਿਆ ਤੁਸੀਂ ਚੁੱਪ ਦਾ ਦਾਨ ਬਖਸ਼ੋ, ਕਿਉਂਕਿ ਜਦੋਂ ਆਪਾਂ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਜਦੋਂ ਗੁਰੂ ਬੋਲਦਾ ਹੈ ਤੇ ਗੁਰੂ ਦੇ ਸਾਹਮਣੇ ਕਿਸੇ ਦੀ ਤਾਕਤ ਨਹੀਂ ਹੈ ਵੀ ਕੋਈ ਬੋਲ ਜਾਵੇ। ਸਿਆਣਾ ਬੰਦਾ ਬਿਲਕੁਲ ਵੀ ਨਹੀਂ ਬੋਲਦਾ, ਉਹ ਕਹਿੰਦਾ ਆਪਾਂ ਤਾਂ ਰੋਜ਼ ਹੀ ਬੋਲਦੇ ਹਾਂ, ਗੁਰੂ ਦੀ ਗੱਲ ਸੁਣ ਲਈਏ। ਤੇ ਜੇ ਗੁਰੂ ਦੀ ਗੱਲ ਸੁਣੀ ਹੈ ਸੁਣੀ ਹੈ ਤੇ ਇਹਦੇ 'ਚ ਪਾਵਰ ਇੰਨੀ ਹੈ। ਮੈਂ ਬਹੁਤ ਬੇਨਤੀ ਕਰਦਾ, ਹਰ ਥਾਂ ਤੇ ਬੇਨਤੀ ਕਰਦਾ, ਇੱਥੇ ਮੈਂ ਪਹਿਲਾਂ ਵੀ ਆਇਆ ਸੀ, ਉੱਥੇ ਵੀ ਬੇਨਤੀ ਕਰਕੇ ਗਿਆ ਸੀ, ਅੱਜ ਵੀ ਕਰਦੇ ਹਾਂ। ਜੇ ਬੈਠ ਕੇ ਗੁਰਬਾਣੀ ਸੁਣੀ ਹੈ, ਸੁਣਿਆ ਦੁੱਖ ਪਾਪ ਕਾ, ਬੋਲੋ ਜੀ ਸਾਰੇ, ਸੁਣਿਆ ਦੁੱਖ ਪਾਪ ਕਾ। ਜੇ ਆਪਣੇ ਤੁਸੀਂ ਗੁਰੂ ਪਿਤਾ ਦੀਆਂ ਬਾਤਾਂ ਸੁਣ ਲਓ ਨਾ, ਇਤਿਹਾਸ ਸੁਣ ਲਓ, ਗੁਰਬਾਣੀ ਸੁਣ ਲਓ, ਉਹ ਗੁਰੂ ਦਾ ਉਪਦੇਸ਼ ਸੁਣ ਲਓ, ਗੁਰੂ ਕਹਿੰਦਾ ਮੈਂ ਗਰੰਟੀ ਲਿਖ ਕੇ ਦੇਊਂਗਾ ਤੈਨੂੰ ਜਾਂਦੇ ਨੂੰ, ਤੇਰੇ ਘਰ ਵਿੱਚੋਂ, ਤੇਰੇ ਪਰਿਵਾਰ ਵਿੱਚੋਂ, ਤੇਰੇ ਪਿੰਡ ਵਿੱਚੋਂ, ਤੇਰੇ ਜੀਵਨ ਵਿੱਚੋਂ ਦੁੱਖਾਂ ਦਾ, ਕਲੇਸ਼ਾਂ ਦਾ, ਪਾਪਾਂ ਦਾ ਨਾਸ ਹੋ ਜਾਏਗਾ, ਤੂੰ ਸੁਖੀ ਹੋ ਜਾਏਗਾ। ਗੁਰੂ ਦੇ ਬਚਨਾਂ ਨੇ ਤੈਨੂੰ ਸੁਖੀ ਕਰ ਦੇਣਾ ਹੈ। ਆਖੋ ਸਤਨਾਮ। ਤੁਹਾਡਾ ਸਮੁੱਚੀਆਂ ਸੰਗਤਾਂ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹਿਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ ਸਤ।